ਉਹ ਕੀ ਗੱਲ ਹੋ ਗਈ ਜਸ਼ਨਾ, ਸੋਚੀ ਪਿਆ ਪਿਆ?
ਸੋਚੀ ਤਾਂ ਯਾਰ ਕਹੋ ਨਹੀਂ, ਵੈਸੇ ਹੀ ਨਾ ਜਿਵੇਂ ਹੁਣ ਠੰਡਾਂ ਦੇ ਦਿਨ ਆ ਹਨਾ, ਚੱਲ ਤੂੰ ਪੁੱਛ ਹੀ ਲੈ, ਤੈਨੂੰ ਦੱਸ ਦਿੰਨੇ ਆ।
ਹਾਂ ਹਾਂ।
ਠੰਡਾਂ ਦੇ ਦਿਨ ਆ, ਆਪਾਂ ਤਾਂ ਰਜਾਈਆਂ 'ਚ ਵੜ ਕੇ ਪੈ ਜਾਂਦੇ ਆ।
ਹਾਂ ਹਾਂ।
ਜਾਨਵਰਾਂ ਦਾ ਯਾਰ ਔਖਾ।
ਇਹ ਤਾਂ ਹੈ।
ਇਹ ਵੀ ਕਿਵੇਂ, ਮੈਂ ਸੋਚ ਤਾਂ ਕਾਫੀ ਦਿਨਾਂ ਦਾ ਰਿਹਾ ਵਾਂ, ਆਪਣੇ ਗੁਰਦੁਆਰਾ ਸਾਹਿਬ ਦੇ ਕੋਲ
ਅੱਛਾ।
ਕਤੂਰੇ ਆ ਯਾਰ ਉੱਥੇ।
ਆਹੋ ਹੈਗੇ ਆ, ਮੈਂ ਵੀ ਦੇਖੇ ਸੀ।
ਕਰੀਏ ਫਿਰ ਪੁੰਨ ਦਾ ਕੰਮ ਕੁਛ ਅੱਜ।
ਕਰ ਲੈਂਦੇ ਆ। ਪੁੰਨ ਤਾਂ ਕਰਨਾ ਚਾਹੀਦਾ।
ਕੱਢ ਕੇ ਆਈਏ, ਕੱਢ ਕੇ ਆਈਏ ਗੇੜਾ।
ਕੱਢੇ ਆਉਂਦੇ ਆ।
ਚੱਲ ਫਿਰ ਚੱਲੀਏ।
ਚੱਲ।
ਆਹ ਦੇ।
ਅੱਛਾ, ਇੱਥੇ ਨੇ।
ਹਾਂ, ਆਹ ਦੇ, ਆਹ ਦੇ ਪਏ ਨਾ। ਇਹਨਾਂ ਦਾ ਯਾਰ ਕਿਵੇਂ ਕਰੀਏ? ਆਹ ਦੇਖ, ਇੱਥੇ ਪੈਂਦੇ ਆ ਇਹ ਯਾਰ, ਇਹਦੇ ਵਿੱਚ ਵੜ ਕੇ ਪੈਣਾ ਯਾਰ, ਠੰਡ ਵੀ ਹੁੰਦੀ ਆ ਹਨਾ ਜਾਨਵਰਾਂ ਨੂੰ।
ਇੱਕ ਰੇਤਾ ਵੈਸੇ ਠੰਡਾ ਹੁੰਦਾ ਰਾਤ ਨੂੰ।
ਹਾਂ, ਇਹਨਾਂ ਦਾ ਕੋਈ ਹੱਲ ਕਰੀਏ ਹਨਾ, ਇਹਨਾਂ ਦਾ ਕੋਈ ਯਾਰ ਦੋਸ਼ ਨਹੀਂ, ਆਪਾਂ ਤਾਂ ਵੜ ਕੇ ਪੈ ਜਾਣਾ। ਬਸ ਬਸ ਬਸ।
ਚੱਲ ਫਿਰ ਲਾਉਂਦੇ ਆ ਸਕੀਮ ਕੋਈ।
ਇਹਦਾ ਕੀ ਹੱਲ ਕਰੀਏ ਫਿਰ ਹੁਣ?
ਤੇ ਪਹਿਲਾਂ ਐਂ ਕਰਦੇ ਆ ਆਪਾਂ, ਇਹ ਲੱਕੜਾਂ ਜਿਹੜੀਆਂ ਛੋਟੀਆਂ ਨੇ ਇਹਨੂੰ ਖੜੀਆਂ ਕਰਕੇ।
ਇਹਨਾਂ ਨੂੰ ਹਾਂ ਖੜਾ ਕੀਤਾ ਜਾਵੇ ਹਨਾ, ਮੈਂ ਵੀ ਇਹੀ ਸੋਚਦਾ ਸੀ ਵੀ ਇਹਨਾਂ ਨੂੰ ਖੜਾ ਕਰਕੇ ਹਨਾ, ਆਸੇ ਪਾਸਿਓਂ ਖੜਾ ਕਰ, ਆਸੇ ਪਾਸੇ ਇਹਨਾਂ ਦਾ ਬਣਾ ਕੇ ਤੇ ਇਹਦੇ ਤੇ ਜਾਂ ਪਰਾਲੀ ਸਿੱਟੀ ਜਾਵੇ ਜਾਂ ਕੋਈ ਉਹੋ ਜਿਹਾ ਕਾਗਜ਼ ਵਗੈਰਾ ਹਨਾ ਕੀਤਾ ਜਾਵੇ।
ਹਾਂ।
ਹਾਂ ਦੇਖੀਏ ਫਿਰ ਕੋਈ।
ਚੱਲ।
ਇੱਕ ਉਹ ਫਿਰਦਾ ਲੈ ਦੇਖ ਟਿੱਡੂ ਜਿਹਾ, ਉਹ ਦੇਖ ਉੱਧਰ ਦੇਖ ਦੋ ਫਿਰਦੇ ਆ।
ਇਹ ਪੰਜ ਛੇ ਨੇ ਜਸ਼ਨ।
ਹਾਂ ਲੈ ਤਿੰਨ ਆ, ਮੈਂ ਦੋ ਹੀ ਦੱਸਦਾ ਸੀ। ਇਹਨਾਂ ਦਾ ਕੋਈ ਦੋਸ਼ ਨਹੀਂ ਯਾਰ, ਇਹਨਾਂ ਵਿਚਾਰਿਆਂ ਦਾ ਕੀ ਦੋਸ਼ ਆ।
ਇੱਕ ਆਏਂ ਆ ਨਾ, ਬੋਲ ਕੇ ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਹੁੰਦਾ।
ਹਾਂ ਇਹਨਾਂ ਨੇ ਬੋਲ ਕੇ ਨਹੀਂ ਦੱਸਣਾ, ਆਪਾਂ ਤਾਂ ਫੇਰ ਵੀ ਦੱਸ ਦਾਂਗੇ ਠੰਡ ਆ ਗਰਮੀ ਆ, ਇਹਨਾਂ ਨੇ ਨਹੀਂ ਨਾ ਦੱਸਣਾ ਬੋਲ ਕੇ। ਹੁਣ ਸਾਰੀ ਰਾਤ ਉੱਥੇ ਉਹਨਾਂ ਨੇ ਉੱਦਾਂ ਹੀ ਪੈਣਾ, ਦੇਖ ਲਾ। ਚੱਲ ਕਰਦੇ ਆ ਕੁਛ ਹੱਲ ਇਹਨਾਂ ਦਾ। ਚੱਲ ਇਹਨੂੰ ਕਿੱਧਰ ਨੂੰ ਕਰੀਏ?
ਇਹਨਾਂ ਨੂੰ ਐਂ ਕਰ, ਸਾਈਡ ਤੇ ਕਰਦਾ ਆ ਵੀ।
ਆਹ ਪੱਥਰ ਚੱਕ ਪਹਿਲਾਂ, ਸਾਈਡ ਤੇ ਕੱਢ ਇਹਨੂੰ। ਇਹਨੂੰ ਤਾਂ ਪਿਆ ਰਹਿਣ ਦੀ।
ਨਹੀਂ ਨਹੀਂ, ਕਰਦੇ ਸਾਈਡ ਤੇ, ਕਿੱਥੇ ਬਣਾਈ, ਇੱਥੇ ਹੀ ਬਣਾ ਦਿੰਦੇ ਆ।
ਆ ਦੇ।
ਆ ਦੇ, ਇਹਨਾਂ ਦਾ ਯਾਰ ਬਾਹਲਾ ਔਖਾ ਹੈ। ਬਾਹਰ ਕੱਢ ਲੈ ਇਹਨੂੰ, ਇਹਨੂੰ ਵੀ ਪਾਸੇ ਕਰੀਏ। ਫੜੀਆਂ ਤੈਨੂੰ। ਇਹਨੂੰ ਚੱਕ। ਇਹ ਕਿਸੇ ਨੇ ਕੀਤਾ ਤਾਂ ਹੈ ਇਹਦੇ ਵਿੱਚ ਪਹਿਲਾਂ ਪਰਾਲੀ। ਲੋ ਵੀ ਵੀਰਿਓ, ਹਰਤੇਜ ਸਿਆਂ ਸਾਂਚਾ ਆਪਾਂ ਤਿਆਰ ਕਰ ਲਿਆ ਹਨਾ, ਠੀਕ ਹੈ ਨਾ? ਦੇਖ ਕੇ ਦੱਸ। ਇਹਦੇ ਅੰਦਰ ਆਪਾਂ ਸਾਰੇ ਪਾਸੇ ਪਰਾਲੀ ਲਾਉਣੀ ਆ ਪਹਿਲਾਂ, ਵੀ ਹਵਾ ਨਾ ਜਾਵੇ, ਠੀਕ ਆ? ਤੇ ਆ ਵੀ ਇੱਥੇ ਬਣੇ ਤਣੇ ਆਪਾਂ ਨੂੰ ਇੱਥੇ ਪਈ ਮਿਲ ਗਏ। ਇਹਦੇ ਉੱਤੇ ਆਹ ਦੇ ਆਹ ਬੈਨਰ ਲੱਗੇ ਹੋਏ ਸੀਗੇ, ਇਹ ਲਾਹ ਲਿਆਂਦੇ। ਲਾਹ ਕੇ ਇਹਨਾਂ ਨੂੰ ਇਹਦੇ ਉੱਤੇ ਰੱਖਾਂਗੇ ਤਾਂ ਜੋ ਮੀਂਹ ਕਣੀ ਤੋਂ ਬਚਾ ਰਵੇ, ਅੰਦਰ ਪਾਣੀ ਨਾ ਜਾਵੇ, ਠੀਕ ਆ? ਫਾਇਦਾ ਵੀ ਆਪਣਾ ਤਾਂ ਹੀ ਆ ਇੰਨੀ ਮਿਹਨਤ ਕੀਤੀ ਦਾ। ਤੇ ਬਸ ਹੁਣ ਪਰਾਲੀ ਦੇਖਦੇ ਆ, ਲੈ ਕੇ ਆਉਂਦੇ ਆ ਕਿਤੋਂ ਤੇ ਫਿਰ ਕਰਦੇ ਆ ਪੂਰਾ ਤਿਆਰ, ਠੀਕ ਆ? ਚੱਲ। ਲੋ ਜੀ ਵੀਰੋ, ਪਰਾਲੀ ਆਪਾਂ ਲੈ ਆਂਦੀ। ਪਰਾਲੀ ਵੀ ਵਾਹਵਾ ਦੂਰੋਂ ਲੈ ਕੇ ਆਂਦੀ ਹੈ, ਬਹੁਤ ਸੰਘਰਸ਼ ਕਰਕੇ ਪਰਾਲੀ ਮਿਲੀ। ਤੇ ਪਰਾਲੀ ਹੁਣ ਆਪਾਂ ਲਾਵਾਂਗੇ ਜਿਹੜੇ ਜਿੱਥੇ ਜਿੱਥੇ ਲਾਉਣ ਵਾਲੀ ਹੈ, ਥੱਲੇ ਵੀ ਪਾਉਣੀ ਆ ਪਰਾਲੀ। ਤੇ ਚਲੋ ਕਰਦੇ ਆ ਸ਼ੁਰੂ ਫਿਰ, ਇਹ ਕੰਮ ਤਾਂ ਕਰੀਏ। ਹਰਤੇਜ।
ਇਹ ਆਪਾਂ ਤਾਂ ਕਰਕੇ ਲਾਉਣ ਲੱਗੇ ਆ ਵੀਰੋ ਵੀ ਇਹ ਜਿਹੜੀ ਹਵਾ ਵਾ ਜ਼ਿਆਦਾਤਰ ਥੱਲੋਂ ਹੀ ਪੈਂਦੀ ਆ, ਤੇ ਹਵਾ ਹੈ ਵੀ ਠੰਡੀ ਆ ਮੌਸਮਾਂ ਦੇ ਵਿੱਚ, ਤੁਹਾਨੂੰ ਪਤਾ ਹੀ ਆ ਸਭ ਨੂੰ। ਤੇ ਆਪਣਾ ਵੱਧ ਤੋਂ ਵੱਧ ਇਹੀ ਉਪਰਾਲਾ ਵਾ ਵੀ ਜਾਨਵਰ ਹਵਾ ਤੋਂ ਬਚਣ, ਹਵਾ ਨਾ ਲੱਗੇ। ਹਵਾ ਕਰਕੇ ਆਪਾਂ ਇਹ ਮਤਲਬ ਕੀਤਾ ਸੀਗਾ ਜਾਨਵਰਾਂ ਨੂੰ ਹਵਾ ਘੱਟ ਪਵੇ ਤਾਂ ਜੋ ਆਪਦਾ ਆਰਾਮ ਨਾਲ ਸੌਂ ਸਕਣ, ਪੈ ਸਕਣ ਅੰਦਰ। ਤੇ ਬਾਕੀ ਦਿਖਾਉਂਦੇ ਹਾਂ ਤੁਹਾਨੂੰ ਬਾਅਦ 'ਚ ਫਿਰ। ਲੈ ਵੀ ਹਰਤੇਜ ਸਿਆਂ, ਲਗਭਗ ਗੱਲ ਬਣ ਗਈ। ਦੇਖ ਮਾੜਾ ਜਿਹਾ ਕੈਮਰਾ ਕਰਕੇ ਕੀ ਕਹਿੰਦੀ ਆ ਦੁਨੀਆਦਾਰੀ। ਮੇਰੇ ਹਿਸਾਬ ਨਾਲ ਤਾਂ ਠੀਕ ਆ, ਜਿੰਨੀ ਕੁ ਵੀ ਕੋਸ਼ਿਸ਼ ਕੀਤੀ ਯਾਰ ਵੀ ਵਧੀਆ ਰਹੇ ਆ, ਠੀਕ ਆ।
ਨਹੀਂ ਬਣ ਗਈ ਗੱਲ ਜਸ਼ਨ।
ਇੱਕ ਆਹ ਪਾਣੀ ਤੇ ਆਪਾਂ ਗਿੱਟੀਆਂ ਆਪਾਂ ਨੂੰ ਨਾਲ ਹੀ ਮਿਲ ਗਈਆਂ ਸੀ ਹਨਾ, ਚੱਲ ਆਪਾਂ ਲਾਤੀਆਂ ਵੀ ਪਾਣੀ ਵਿੱਚ ਨਾ ਜਾਊਗਾ, ਉੱਪਰ ਦੀ ਲੰਘ ਜਾਊਗਾ। ਜੋ ਵੀ ਇੱਕ ਛੋਟਾ ਜਿਹਾ
ਅੰਦਰੋਂ ਦਿਖਾ ਦਈਏ।
ਨਿੱਕਾ ਜਿਹਾ ਬਸ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਆ। ਆ ਪਏ ਆ ਹੁਣ ਸੁੱਤੇ ਸਾਰੇ, ਇਹਨਾਂ ਦਾ ਕੁਛ ਨਾ ਕੁਛ ਸੌਂ ਜਾਣਗੇ ਵਿੱਚ। ਬਾਹਲੇ ਪ੍ਰੋਫੈਸ਼ਨਲ ਤਾਂ ਆਪਾਂ ਹੈ ਨਹੀਂ ਗੇ ਇਹਨਾਂ ਕੰਮਾਂ 'ਚ।
ਮੈਨੂੰ ਲੱਗਦਾ ਜਸ਼ਨ ਰਾਤ ਨੂੰ ਇਹ ਬਾਹਰ ਹੀ ਪਏ ਹੁੰਦੇ ਨੇ।
ਹਾਂ, ਬਾਹਰ ਹੀ ਪਏ ਹੁੰਦੇ ਯਾਰ, ਯਾਰ ਤੇਰੇ ਸਾਹਮਣੇ ਆ ਇਹਨਾਂ ਦੀਆਂ ਪੱਟੀਆਂ ਹੋਈਆਂ ਹਨਾ ਖੁੱਡਾਂ ਜੀਆਂ, ਤੇ ਬਸ ਐਂ ਪਏ ਰਹਿੰਦੇ ਸੀ। ਤੇ ਚੱਲ ਇਹਨਾਂ ਨੂੰ ਕਿਹਨੇ ਪੁੱਛਣਾ।
ਚੱਲ ਹੁਣ ਇੱਕ ਇੱਕ ਵਾਰੀ ਇਹਨਾਂ ਨੂੰ ਅੰਦਰ ਦਾ ਰਾਹ ਜਿਹਾ ਦਿਖਾ ਦਈਏ।
ਹਾਂ, ਆ ਬੈਠੇ ਆ ਹਰਦੀਪ ਸਿੰਘ। ਲੈ ਵੀ ਸਫਲ ਆ ਆਪਣੀ, ਬਾਕੀ ਇਹਨਾਂ ਤੇ ਆ ਕਿਵੇਂ ਕਿਵੇਂ ਨਹੀਂ ਹਨਾ। ਤੇ ਚੱਲ ਕੋਸ਼ਿਸ਼ ਕੀਤੀ ਨਿੱਕੀ ਜੀ, ਚੱਲ ਜੇ ਵਧੀਆ ਲੱਗੀ ਤਾਂ ਚੰਗੀ ਗੱਲ ਆ। ਲਓ ਜੀ, ਆਪਾਂ ਇਹਨਾਂ ਲਈ ਤਾਂ ਘਰ ਪਾਤਾ, ਤੇ ਇਹ ਵੀਡੀਓ ਜਿੱਥੇ ਜਿੱਥੇ ਤੱਕ ਜਾਊਗੀ, ਜਿਹਦੇ ਜਿਹਦੇ ਕੋਲ ਵੀ ਜਾਊ, ਤਾਂ ਸਭ ਨੂੰ ਇੱਕ ਰਿਕੁਐਸਟ ਹੀ ਆ ਵੀ ਜਿਹੜੇ ਬੇਸਹਾਰਾ ਜਾਨਵਰ ਆ ਜਾਂ ਆਪਣੇ ਆਮ ਪਿੰਡਾਂ ਦੇ ਵਿੱਚ ਹੁੰਦੇ ਹੀ ਆ ਹਨਾ, ਤਾਂ ਉਹਨਾਂ ਲਈ ਜ਼ਰੂਰ ਕੁਛ ਨਾ ਕੁਛ ਛੋਟੇ ਤੋਂ ਛੋਟੀ ਚੀਜ਼ ਕਰਿਆ ਕਰੋ, ਚੰਗਾ ਲੱਗਦਾ ਆਪਾਂ ਨੂੰ। ਇਹਨਾਂ ਨੇ ਬੋਲ ਕੇ ਨਹੀਂ ਦੱਸਣਾ, ਇਹਨਾਂ ਲਈ ਜ਼ਰੂਰੀ ਹੈ ਚੀਜ਼ਾਂ। ਹੁਣ ਇੱਥੇ ਜਿਹੜੇ ਆਸੇ-ਪਾਸੇ ਦੇ ਘਰ ਆ, ਉਹ ਇਹਨਾਂ ਨੂੰ ਰੋਟੀ, ਦੁੱਧ ਜੋ ਵੀ ਬਣਦਾ ਸਰਦੀ ਚੀਜ਼ ਆ, ਉਹ ਪਾ ਕੇ ਜਾਂਦੇ ਨੇ ਇੱਥੇ। ਤੇ ਚੰਗਾ ਲੱਗਿਆ ਅੱਜ ਸਾਨੂੰ, ਇੱਕ ਮੰਨ ਲਈਏ ਹਰਤੇਜ ਸਿਆਂ ਦਿਨ ਸਫਲਾ ਹੋ ਗਿਆ ਹਨਾ ਆਪਣਾ।
ਹਾਂਜੀ ਹਾਂਜੀ।
ਹਾਂ, ਚੰਗਾ ਲੱਗਿਆ। ਤੇ ਜ਼ਰੂਰ ਆਸੇ-ਪਾਸੇ ਦੇ ਲੋਕਾਂ ਨੂੰ ਵੀ ਮੇਰੀ ਬੇਨਤੀ ਆ, ਜਿਹੜੇ ਜਿਹੜੇ ਸ਼ਹਿਰਾਂ 'ਚ, ਅਲੱਗ-ਅਲੱਗ ਪਿੰਡਾਂ 'ਚ ਇੱਦਾਂ ਦੇ ਜਾਨਵਰ ਨੇ, ਬੇਸਹਾਰਾ ਨੇ, ਬੇਘਰ ਹੈ ਨਾ, ਅਤੇ ਉਹਨਾਂ ਨੂੰ ਜ਼ਰੂਰ ਕੁਛ ਨਾ ਕੁਛ ਕਰਿਆ ਕਰੋ। ਇੱਕ ਨਿੱਕੀ ਜਿਹੀ ਕੋਸ਼ਿਸ਼ ਹੀ ਆ। ਅਤੇ ਚਲੋ ਇਹ ਆਪਦੇ ਹੁਣ ਮਿਲ ਗਿਆ ਇੱਕ ਘਰ ਇਹਨਾਂ ਨੂੰ, ਬੈਠੇ ਆਰਾਮ ਨਾਲ, ਅਤੇ ਇਹਨਾਂ ਲਈ ਚੰਗਾ ਲੱਗੂਗਾ, ਸਾਨੂੰ ਵੀ ਨਿੱਘ ਆਊਗਾ ਇੱਕ ਤਰ੍ਹਾਂ ਦਾ ਸਾਨੂੰ ਵੀ ਇਹਨਾਂ ਲਈ ਕੁਛ ਨਾ ਕੁਛ ਕਰਕੇ। ਸੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਸਾਡੇ ਚੈਨਲ ਨੂੰ, ਅਤੇ ਇੱਦਾਂ ਦੀਆਂ ਵੀਡੀਓ ਦੇਖਣ ਲਈ ਸਾਨੂੰ ਬਹੁਤ ਬਹੁਤ ਪਿਆਰ ਦਿਓ ਹੋਰ, ਤਾਂ ਜੋ ਅਸੀਂ ਹੋਰ ਵੱਧ ਤੋਂ ਵੱਧ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਰਹੀਏ, ਨਵੇਂ ਤੋਂ ਨਵਾਂ ਕੋਈ ਨਾ ਕੋਈ ਚੀਜ਼ ਇੱਦਾਂ ਦੀ ਕਰਦੇ ਰਹੀਏ ਜਿਨ੍ਹਾਂ ਨਾਲ ਹੋਰ ਵੀ ਮੋਟੀਵੇਸ਼ਨਲ ਮਿਲਦੀ ਰਹੇ ਲੋਕਾਂ ਨੂੰ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਅਤੇ ਹੱਸਦੇ ਵੱਸਦੇ ਰਹੋ, ਆਪਦੇ ਘਰ ਪਰਿਵਾਰ ਵਿੱਚ ਸੁਖੀ ਰਹੋ, ਤੰਦਰੁਸਤ ਰਹੋ ਜੀ। Bye bye.